ਪਹਾੜੀ ਸੂਬਾ ਹਿਮਾਚਲ ਪ੍ਰਦੇਸ਼ ਤੋਂ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੰਜਾਬ ਦੇ ਸ਼ਰਧਾਲੂਆਂ ਦਾ ਭਰਿਆ ਟਰੱਕ ਕਾਂਗੜਾ ਨਜ਼ਦੀਕ ਬੁਰੀ ਤਰ੍ਹਾਂ ਪਲਟ ਗਿਆ। ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਦੇ ਵਿੱਚ ਤੜਕਸਾਰ ਪੰਜਾਬ ਦੇ ਬਠਿੰਡਾ ਤੋਂ ਮਾਂ ਚਮੁੰਡਾ ਮੰਦਿਰ ਜਾ ਰਹੇ ਸ਼ਰਧਾਲੂਆਂ ਦੇ ਨਾਲ ਭਰਿਆ ਇੱਕ ਟਰੱਕ ਬੱਸ ਦੇ ਨਾਲ ਟਕਰਾ ਕੇ ਪਲਟ ਗਿਆ। ਇਸ ਹਾਦਸੇ ਦੇ ਵਿੱਚ 4 ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਕਰੀਬ 20 ਲੋਕ ਬੁਰੀ ਤਰ੍ਹਾਂ ਜ਼ਖਮੀ ਹਨ। ਦੱਸਿਆ ਜਾ ਰਿਹਾ ਹੈ ਕਿ ਇਹ ਸਾਰੇ ਸ਼ਰਧਾਲੂ ਬਠਿੰਡਾ ਦੇ ਮੌੜ ਮੰਡੀ ਦੇ ਰਹਿਣ ਵਾਲੇ ਹਨ। ਹਾਦਸੇ ਦੇ ਸ਼ਿਕਾਰ ਸ਼ਰਧਾਲੂ ਲੰਗਰ ਸੇਵਾ ਦੇ ਲਈ ਜਾ ਰਹੇ ਸਨ। ਬੱਸ ਤੋਂ ਟਰੱਕ ਟਕਰਾਉਣ ਦੇ ਬਾਅਦ ਕੁਝ ਸ਼ਰਧਾਲੂ ਚੱਲਦੇ ਟਰੱਕ ਦੇ ਵਿੱਚੋਂ ਕੁੱਦ ਗਏ, ਜਿਨ੍ਹਾਂ ਵਿੱਚੋਂ 6 ਲੋਕਾਂ ਨੂੰ ਗੰਭੀਰ ਸੱਟਾਂ ਆਈਆਂ ਹਨ। ਉਹਨਾਂ ਨੂੰ ਟਾਂਡਾ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ, ਜਦਕਿ ਹੋਰ ਜ਼ਖਮੀਆਂ ਦਾ ਇਲਾਜ ਸਿਵਲ ਹਸਪਤਾਲ ਦੇਹਰਾ ਦੇ ਵਿੱਚ ਚੱਲ ਰਿਹਾ ਹੈ। ਟਰੱਕ ਦੇ ਵਿੱਚ ਸ਼ਰਧਾਲੂਆਂ ਦੇ ਨਾਲ-ਨਾਲ ਲੰਗਰ ਦਾ ਸਮਾਨ ਭਰਿਆ ਹੋਇਆ ਸੀ, ਜਿਸ ਵਿੱਚ ਇੱਕ ਦਰਜਨ ਤੋਂ ਜ਼ਿਆਦਾ ਗੈਸ ਸਿਲੰਡਰ ਰੱਖੇ ਹੋਏ ਸਨ। ਗਨੀਮਤ ਰਹੀ ਕਿ ਇਸ ਹਾਦਸੇ ਦਰਮਿਆਨ ਸਿਲੰਡਰਾਂ ਦੇ ਵਿੱਚ ਵਿਸਫੋਟ ਨਹੀਂ ਹੋਇਆ, ਨਹੀਂ ਤਾਂ ਬਹੁਤ ਭਾਰੀ ਨੁਕਸਾਨ ਹੋ ਸਕਦਾ ਸੀ। ਜਾਣਕਾਰੀ ਮੁਤਾਬਿਕ ਇਹ ਹਾਦਸਾ ਕਾਂਗੜਾ ਦੇ ਢਲਿਆਰਾ ਦੇ ਨਜ਼ਦੀਕ ਹੋਇਆ। ਸ਼ਰਧਾਲੂਆਂ ਦੇ ਨਾਲ ਭਰਿਆ ਟਰੱਕ PB 03 BQ 1444 Bathinda ਤੋਂ ਚਮੁੰਡਾ ਮੰਦਿਰ ਤਰਫ ਜਾ ਰਿਹਾ ਸੀ। ਰਾਸਤੇ ਦੇ ਵਿੱਚ ਇਹ ਟਰੱਕ ਧਰਮਸ਼ਾਲਾ ਤੋਂ ਹੁਸ਼ਿਆਰਪੁਰ ਤਰਫ ਆ ਰਹੀ HRTC ਬੱਸ ਦੇ ਨਾਲ ਟਕਰਾ ਗਿਆ। ਟੱਕਰ ਦੇ ਬਾਅਦ ਡਰਾਈਵਰ ਨੇ ਟਰੱਕ ਨੂੰ ਤੇਜ਼ ਰਫ਼ਤਾਰ ਦੇ ਵਿੱਚ ਭਜਾਉਣ ਦੀ ਕੋਸ਼ਿਸ਼ ਕੀਤੀ। ਇਸ ਦਰਮਿਆਨ ਕੁਝ ਸ਼ਰਧਾਲੂ ਡਰ ਦੇ ਕਾਰਨ ਚੱਲਦੇ ਟਰੱਕ ਦੇ ਵਿੱਚੋਂ ਕੁੱਦ ਗਏ। ਥੋੜੀ ਦੇਰ ਤੇ ਰਾਧਾ ਸੁਆਮੀ ਸਤਸੰਗ ਭਵਨ ਢਲਿਆਰਾ ਦੇ ਨਜ਼ਦੀਕ ਅਚਾਨਕ ਟਰੱਕ ਬੇਕਾਬੂ ਹੋ ਕੇ ਪਲਟ ਗਿਆ ਅਤੇ ਡੂੰਘੀ ਖੱਡ ਦੇ ਵਿੱਚ ਜਾ ਡਿੱਗਿਆ। ਇਸ ਦੁਰਘਟਨਾ ਦੇ ਬਾਅਦ ਸਥਾਨਕ ਲੋਕਾਂ ਨੇ ਰਾਹਤ ਅਤੇ ਬਚਾਅ ਕਾਰਜ ਸ਼ੁਰੂ ਕੀਤਾ ਅਤੇ ਜ਼ਖਮੀਆਂ ਨੂੰ ਨਿੱਜੀ ਵਾਹਨ ਅਤੇ ਐਂਬੂਲੈਂਸ 108 ਦੀ ਸਹਾਇਤਾ ਦੇ ਨਾਲ ਹਸਪਤਾਲ ਪਹੁੰਚਾਇਆ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਘਟਨਾ ਦੇ ਬਾਅਦ ਮੌਕੇ ਤੇ ਪਹੁੰਚੇ ਦੇਹਰਾ ਦੇ ਐਸਪੀ ਮਯੰਕ ਚੌਧਰੀ ਨੇ ਆਖਿਆ ਕਿ ਢਲਿਆਰਾ ਦੇ ਨਜ਼ਦੀਕ ਹੋਏ ਹਾਦਸੇ ਦੇ ਵਿੱਚ ਲਗਭਗ 20 ਸ਼ਰਧਾਲੂ ਟਰੱਕ ਵਿੱਚ ਸਵਾਰ ਸਨ। ਇਸ ਦੁਰਘਟਨਾ ਦੇ ਵਿੱਚ 4 ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਗੰਭੀਰ ਜ਼ਖਮੀਆਂ ਨੂੰ ਟਾਂਡਾ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਹੈ। ਬਾਕੀ ਜ਼ਖਮੀਆਂ ਦਾ ਇਲਾਜ ਦੇਹਰਾ ਦੇ ਸਿਵਲ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਉਹਨਾਂ ਨੇ ਅੱਗੇ ਆਖਿਆ ਕਿ ਮੈਂ ਸਾਫ਼ ਕਰਨਾ ਚਾਹੁੰਦਾ ਕਿ ਸਮਾਨ ਢੋਣ ਵਾਲੇ ਵਾਹਨਾਂ ਦੇ ਵਿੱਚ ਸ਼ਰਧਾਲੂ ਜਾਂ ਯਾਤਰੀਆਂ ਨੂੰ ਲੈ ਕੇ ਜਾਣਾ ਪੂਰੀ ਤਰ੍ਹਾਂ ਬੈਨ ਹੈ। ਇਸ ਤਰ੍ਹਾਂ ਦੀ ਲਾਪਰਵਾਹੀ ਦੇ ਨਾਲ ਵੱਡੀ ਦੁਰਘਟਨਾਵਾਂ ਵਾਪਰ ਜਾਂਦੀਆਂ ਨੇ। ਅੱਜ ਹੀ ਪੁਲਿਸ ਵਿਭਾਗ ਦੀ ਬੈਠਕ ਵਿੱਚ ਸਾਰੇ ਥਾਣਾ ਪ੍ਰਭਾਰੀ ਐਸਐਚਓ ਨੂੰ ਸਖਤ ਆਦੇਸ਼ ਜਾਰੀ ਕੀਤੇ ਗਏ ਹਨ ਕਿ ਜੋ ਲੋਕ ਵੱਡੀ ਗਿਣਤੀ ਦੇ ਵਿੱਚ ਟਰੱਕਾਂ ਦੇ ਵਿੱਚ ਸ਼ਰਧਾਲੂਆਂ ਨੂੰ ਬਿਠਾ ਕੇ ਇਸ ਤਰੀਕੇ ਦੀ ਯਾਤਰਾ ਤੇ ਆਉਂਦੇ ਹਨ, ਉਹਨਾਂ ਉੱਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
मैं ड्राइवर हूँ इस बस का, देहरा से धर्मशाला से होशियारपुर जा रहा था सर।
हम्म।
और जहाँ देखा ऊपर से ओवर स्पीड गाड़ी आ रही थी, ये अपना डीजे हॉस्पिटल के साथ, डीजे रेस्टोरेंट के पास।
कौन सी जगह में? हाँ। हम्म।
और जब मैंने देखा ये बहुत स्पीड से मोड़ काट रहा है, मैंने गाड़ी बाहर निकालने की कोशिश की, इतने में उसने गाड़ी गाड़ी के साथ टकरा गया ये। और थोड़ी दूर 2-3 मोड़ जाके आगे पलट गया जी।
ट्रक।
जी, वो बस में जो सवारियां थी उनको दूसरे बस में भेज दिया गया।
हम्म।
एक सवारी थी उसमें उसको थोड़ी शीशे की चोट आई थी, लेकिन वो बोलते मैं ठीक हूँ, मैं अपना कर लूँगा खुद, तो वो चले गए। मैंने तो उनको पूछा था अभी हॉस्पिटल ले चलता हूँ, बोलते नहीं ठीक है।
ये सवारी कहाँ कहाँ की थी?
ये होशियारपुर की थी तकरीबन सर, 6-7 सवारी थी, बाकी मुबारकपुर की थी थोड़ी सी।
हम्म।
जी सर।
हाँ जी सर, हमें ना अभी अभी पता चला कि ऐसे ऐसे ऊपर हमारे घर के पास एक्सीडेंट हो गया है।
कौन सी जगह है?
ये डलियारा सर, राधा स्वामी के सामने, सेंटर के सामने बिल्कुल। और हम फटाफट भागे आए तो हमने यहाँ देखा तो ऐसे ऐसे ट्रक एक मोड़ के ऊपर पलट गया हुआ था। और हमने नीचे देखा तो फटाफट वो उनको बंदे बेचारे घायल थे बड़े, काफ़ी गंभीर चोटें आई हैं, उनको उठा के एम्बुलेंस में डाला। और ये लंगर लगाने जा रहे थे बठिंडा से, हमने कंफर्म किया बठिंडा से चामुंडा देवी लंगर लगाने जा रहे थे। और इसमें सिलेंडर वगैरह भी था, राशन वगैरह था। भगवान का, माता रानी का शुक्र है कि सिलेंडर वगैरह कोई नहीं फटा। और बाकी अभी कैजुअलिटी मुझे लगता है शायद एक आध यहाँ होगी, तो मुझे ऐसे लग रहा है हमने रखा उठा के, पर बाकी तो आगे डिटेल आगे पता चलेगा। बाकी माता रानी की इतनी कृपा की
यहाँ पहले भी हादसे होते थे नहीं?
आज से तो काफ़ी होते रहते हैं। ये 2-3 मोड़ ऐसे इनमें ऐसे भी क्रैश बैरियर लगाया पहले, पर इनका कोई ये नहीं, ब्रेक पता नहीं ब्रेक छोड़ गई पहले, ऊपर बस को टक्कर मार के आई कह रहे हैं।
हम्म।
जी जी
तो ट्रक ऊपर ही और बाकी जो लोग थे वो नीचे गिर गए खाई में।
हाँ, कुछ कहते हैं कि नीचे गिरे थे अभी, बाकी कुछ कह रहे हैं ऊपर से पहले छलांगे छलांगे मार दी थी इन्होंने, कुछ आज उनको अंदेशा हो गया था शायद ना, ऐसा कुछ था।
कि कितने बजे हादसा हुआ है?
ये सर 9:25 9:30 के।
ਬਹਰਹਾਲ ਇਸ ਦਰਦਨਾਕ ਹਾਦਸੇ ਦੇ ਵਿੱਚ ਸੱਚ ਕਹੂੰ ਅਦਾਰਾ ਇਸ ਘਟਨਾ ਦੇ ਵਿੱਚ ਜੋ ਜਾਨ ਗਵਾ ਚੁੱਕੇ ਨੇ ਉਹਨਾਂ ਦੇ ਪ੍ਰਤੀ ਸੱਚੀ ਸ਼ਰਧਾਂਜਲੀ ਅਰਪਿਤ ਕਰਦਾ ਹੈ ਅਤੇ ਜੋ ਸ਼ਰਧਾਲੂ ਇਸ ਘਟਨਾ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹਨ ਉਹਨਾਂ ਦੀ ਜਲਦ ਸਿਹਤਯਾਬੀ ਦੇ ਲਈ ਪ੍ਰਮਾਤਮਾ ਅੱਗੇ ਦੁਆ ਕਰਦਾ ਹੈ।